ਸੱਚੇ ਪਾਤਸ਼ਾਹ, ਥੋੜ੍ਹੀ ਲਾਈਟ ਵਧਾ ਲਈਏ, ਲਾਈਟ ਘੱਟ ਜਾਂਦੀ ਥੋੜ੍ਹੀ ਜਿਹੀ ਇਸ ਕੁ ਵੇਲੇ ਨਾ, ਇਸ ਕੁ ਵੇਲੇ ਲਾਈਟ ਘੱਟ ਜਾਂਦੀ, ਲਾਈਟ ਦਾ ਚੱਕਰ ਚਲਾ ਲਈਏ। ਹੋਰ ਸਭ ਠੀਕ ਠਾਕ ਹੋਵੇ, ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ ਸੱਚੇ ਪਾਤਸ਼ਾਹ। ਮੈਂ ਤੁਹਾਡਾ ਆਪਣਾ ਗੁਰਚਰਨ ਸਿੰਘ ਸਿੱਧੂ। ਮੈਂ ਆਜੋ ਆਪਾਂ ਗੱਲ ਕਰਦੇ ਹਾਂ ਅੱਜ ਬੇਅੰਤ ਸਿੰਘ ਦੇ ਪੋਤਰੇ ਦੀ, ਬਿੱਟੂ ਦੀ। ਮੈਂ ਇੱਕ ਵੀਡੀਓ ਸੁਣਦਾ ਪਿਆ ਸੀ ਵੀ ਕਿਸਾਨਾਂ ਦੀ ਗੱਲ ਪਏ ਕਰਦੇ ਸੀ, ਵੀ ਜਿਹੜੇ ਕਿਸਾਨ ਅੱਜ ਇਹਨਾਂ ਨੂੰ ਵਿਓ ਵਿਖਾਲੀ ਦਿੰਦੇ ਪਏ ਨੇ, ਤੇ ਬ- ਕਾਫੀ ਚੱਲੀ ਗੱਲਬਾਤ ਵੀ ਕਿਸਾਨਾਂ ਦੀ ਜਿੰਨੇ ਪ੍ਰਧਾਨ ਨੇ, ਜਿੰਨੇ ਨੇ, ਸਾਰਿਆਂ ਦੀ ਇਹਨਾਂ ਦੀ ਇਨਕੁਆਰੀ ਕਰਾਵਾਂਗੇ, ਇਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਪੁੱਛਾਂਗੇ, ਜੋ ਵੀ ਨੇ, ਜਿੰਨੇ ਵੀ ਪ੍ਰਧਾਨ ਬਣੇ, ਬਿਲਕੁਲ ਕਰਾਉਣੀ ਵੀ ਚਾਹੀਦੀ, ਕਰਾਓ ਇਨਕੁਆਰੀ। ਪਹਿਲੇ ਨੰਬਰ ਤੇ ਮੈਂ <clears throat> ਬਿੱਟੂ ਨਾਲ ਗੱਲ ਨਾ ਵੀ ਜੇ ਇਨਕੁਆਰੀ ਕਰਾਉਣੀ ਨਾ ਤੇ ਜਿਹੜਾ ਬੁੱਢਾ ਖੁੰਡੇ ਵਾਲਾ ਨਾ, ਉਹਦੀ ਜ਼ਰੂਰ ਕਰਵਾ, ਉਹਦੀ ਇਨਕੁਆਰੀ ਇਕੱਲੇ ਦੀ ਕਰਾ ਦੀ, ਹੋਰ ਦੂਜਿਆਂ ਤਾਂ ਚਲੋ ਪਤਾ ਹੀ ਜੋ ਵੀ ਕੁਛ ਹੈਗਾ ਕੋਲ ਉਹਨਾਂ ਦੇ। ਬਾਕੀ ਇੱਕ ਗੱਲ ਹੈ ਵੀ ਅੱਜ ਇਹ ਗੱਲ ਆਂਹਦੇ ਸੀ ਵੀ ਸਾਨੂੰ ਤੁਸੀਂ ਪਿੰਡਾਂ 'ਚ ਨਹੀਂ ਵੜਨ ਦਿੰਦੇ, ਵੀ ਤੁਸੀਂ ਸਾਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ। ਹੰਸਰਾਜ ਹੰਸ ਨੇ ਵੀ ਇਹ ਗੱਲ ਕਹੀ ਸੀ ਚਾਰ ਤਰੀਕ ਨੂੰ, ਖੋਣੀ ਕਿੰਨੀ ਤਰੀਕ ਨੂੰ, ਫਿਰ ਮੈਂ ਜਾਣਾ ਤੇ ਮੇਰਾ ਕੰਮ ਜਾਣੇ। ਉਹ ਅੱਜ ਤੱਕ ਹੰਸਰਾਜ ਜਿਹਨਾਂ ਨੂੰ ਇਹ ਪੰਪ ਦੇ ਗਿਆ ਸੀ, ਜਿਹਨਾਂ ਨੂੰ ਇਹ ਗੱਲ ਕਹਿ ਗਿਆ ਸੀ, ਉਹ ਅੱਜ ਤੱਕ ਹੰਸਰਾਜ ਦਿਸਿਆ ਹੀ ਨਹੀਂ ਕਿਤੇ। ਲੋਕਾਂ ਨੂੰ ਇਹ ਬੇਨਤੀ ਹੈ ਵੀ ਤੁਸੀਂ ਇਹ ਥੋੜ੍ਹਾ ਜਿਹਾ ਇਹਨਾਂ ਦੇ ਮਗਰ, ਲੀਡਰਾਂ ਮਗਰ ਲੱਗ ਕੇ ਨਾ ਬਾਹਲੇ ਚਾਂਭਲੇ ਨਾ ਹੋਇਆ ਕਰੋ। ਆਪਾਂ ਪਿੰਡਾਂ 'ਚ ਬੈਠੇ ਹਾਂ, ਆਪਾਂ ਇੱਕ ਦੂਜੇ ਨਾਲ ਵਰਤਣਾ, ਇਹਨਾਂ ਲੀਡਰਾਂ ਨੇ ਆਪਾਂ ਨੂੰ ਕੁਛ ਨਹੀਂ ਦੇਣਾ ਲੈਣਾ। ਉਹ ਦੱਸੋ ਹੰਸਰਾਜ ਹੰਸ ਉਹਦੇ ਪਿੱਛੇ ਆਇਆ, ਭਾਵੇਂ ਹਾਰ ਜਿੱਤ ਤਾਂ ਚਲੋ ਜਿਹਨੇ ਵੋਟਾਂ ਪਾਈਆਂ ਨੇ ਉਹਨਾਂ ਉਹਨਾਂ ਦੇ ਨਾਲ ਤਾਂ, ਤੇ ਪਰ ਉਹ ਤੁਹਾਡੀਆਂ ਦਾ ਕਈਆਂ ਨਾਲ ਕਈਆਂ ਨਾਲ ਉਹ ਵੈਰ ਪਾ ਗਿਆ, ਕਈਆਂ ਨਾਲ ਮਕਾਲਾਂ ਬਣਾ ਗਿਆ। ਇਹ ਵੋਟਾਂ ਦੇ ਦਿਨਾਂ ਦੇ ਵਿੱਚ ਵਿੱਚ ਹੀ ਇਹ ਕਰਦੇ ਹੁੰਦੇ ਨੇ, ਉਦੋਂ ਪਿੱਛੇ ਕੋਈ ਨਹੀਂ ਗਾ। ਹੁਣ ਇਹਨਾਂ ਦੇ ਅੰਦਰ ਜ਼ਹਿਰ ਕਿਵੇਂ ਨਾ ਉਗਲੇ ਬਿੱਟੂ ਹੋਰਾਂ ਦੇ, ਇਹਨਾਂ ਨੂੰ ਲੋਕਾਂ ਨੇ ਖਤਮ ਕਰ ਦਿੱਤਾ, ਇਹਨਾਂ ਨੇ ਲੋਕਾਂ ਨੇ ਇਹਨਾਂ ਨੂੰ ਖਤਮ ਕਰ ਦਿੱਤਾ, ਜ਼ੀਰੋ ਕਰ ਦਿੱਤਾ, ਤੇ ਹੁਣ ਇਹ ਸਾਰੇ ਧੱਕੇ ਖਾਂਦੇ ਫਿਰਦੇ ਨੇ। ਇੱਕ ਸਿਰਫ ਦਾ ਸਿਰਫ ਚਰਨਜੀਤ ਚੰਨੀ ਨੂੰ ਲੋਕ ਚਾਹੁੰਦੇ ਨੇ, ਦੂਜੇ ਇਹਨਾਂ ਨੂੰ ਕੋਈ ਕਿਸੇ ਨੂੰ ਨਹੀਂ, ਨਾ ਕੈਪਟਨ ਨੂੰ, ਮੈਂ ਅੱਗੇ ਵੀ ਗੱਲ ਕੀਤੀ, ਨਾ ਕੈਪਟਨ ਨੂੰ, ਨਾ ਬਿੱਟੂ ਨੂੰ, ਨਾ ਮਨਪ੍ਰੀਤ ਬਾਦਲ ਨੂੰ, ਨਾ ਉਹ ਅਬੋਹਰ ਵਾਲਾ, ਨਾ ਦੂਜਾ ਸਾਡਾ ਗਰੂੜ ਵਾਲਾ ਸੋਢੀ, ਕੋਈ ਨਹੀਂ ਇਹਨਾਂ ਨੂੰ ਚਾਹੁੰਦਾ।
ਚਲੋ ਜੇ ਸੋਢੀ ਨੇ ਤਾਂ ਕੰਮ ਕੀਤੇ ਨੇ, ਸੋਢੀ ਤਾਂ ਫਿਰ ਵੀ ਕਈਆਂ ਨਾਲੋਂ ਚੰਗਾ ਸੀ, ਪਰ ਇਹਨਾਂ ਨੇ ਕੀਤਾ ਹੀ ਕੁਛ ਨਹੀਂ। ਬਿੱਟੂ ਹੋਰਾਂ ਨੇ ਤਾਂ ਕੀਤਾ ਹੀ ਕੱਖ ਨਹੀਂ। ਬਿੱਟੂ ਤਾਂ ਹੁਣ ਵੇਖੋ, ਸਾਨੂੰ ਤਾਂ ਸਮਝ ਨਹੀਂ ਲੱਗੀ ਬੀਜੇਪੀ ਦੀ ਵੀ ਕੀ ਸੋਚਦੀ ਪਈ, ਵੀ ਇਹਨੂੰ ਤੁਸੀਂ ਮੰਤਰੀ ਬਣਾਤਾ ਜਾਂ ਕੀ ਬਣਾਤਾ, ਕੀ ਇਹ ਤੁਹਾਨੂੰ ਪੰਜਾਬ 'ਚ ਵੋਟਾਂ ਲੈ ਜਾਏਗਾ? ਨਹੀਂ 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 ਨਹੀਂ, ਇਹ ਤੁਹਾਡਾ ਬੇੜਾ ਗਰਕ ਕਰਨ ਆਇਆ। ਜਿਹੜੇ ਕੋਈ ਚਾਰ ਪੈਣੀਆਂ ਉਹ ਵੀ ਨਹੀਂ ਪੈਣੀਆਂ। ਠੀਕ ਹੈ। ਤੇ ਬਾਕੀ ਅੱਜ ਤੁਸੀਂ, ਮੈਂ ਅੱਗੇ ਵੀ ਗੱਲ ਕੀ, ਮਨਪ੍ਰੀਤ ਬਾਦਲ ਨੌਕਰੀਆਂ ਵੰਡਦਾ ਫਿਰਦਾ, ਵੰਡਦਾ ਫਿਰਦਾ, ਲੈ ਲਓ ਵੋਟਾਂ ਦੇ ਦਿਨ, ਜਿੰਨੇ ਦਿਨ ਵੋਟਾਂ ਹਰ ਇੱਕ ਨੂੰ ਆਂਹਦਾ ਵੀ ਤੂੰ ਰੇਲਵੇ ਦੇ ਕੀਤੇ ਨੇ, ਰੇਲਵੇ ਮੰਤਰੀ ਇੱਥੇ ਫਿਰਦਾ, ਜਿਵੇਂ ਰੇਲਵੇ ਮੰਤਰੀ ਨੇ ਨਾਲ ਦੀ ਨਾਲ ਹੀ ਭਰਤੀ ਕਰਾ ਦੇਣਾ। ਜਦੋਂ ਪੰਜ ਸਾਲ ਨੇ ਸਰਕਾਰ ਰਹੀ ਉਦੋਂ ਤੇ ਇਹਨਾਂ ਨੇ ਕਿਸੇ ਨੂੰ ਕੁਝ ਕਰ ਨਹੀਂ ਸਕੇ, ਤੇ ਅੱਜ ਇਹ ਲੋਕਾਂ ਨੂੰ ਨੌਕਰੀਆਂ ਦਿੰਦੇ ਫਿਰਦੇ ਨੇ। ਸਿਰਫ ਤਾਂ ਸਿਰਫ ਇਹ ਵੋਟਾਂ ਦੀ ਖਾਤਰ ਫਿਰਦੇ ਨੇ ਵੀ ਲੋਕਾਂ ਨੂੰ ਬੇਵਕੂਫ ਬਣਾ ਕੇ ਤੇ ਵੋਟਾਂ ਲਈਏ। ਤੇ ਬਾਕੀ ਜਿਹੜੀ ਗੱਲ ਇਹਨੇ ਕਹੀ ਵੀ ਮੈਂ ਕਿਸਾਨਾਂ ਦੀ ਆ ਵੋਟਾਂ ਤੋਂ ਬਾਅਦ ਸਾਰਿਆਂ ਦੀ ਇਨਕੁਆਇਰੀ ਕਰਾਵਾਂਗਾ, ਡੱਲੇਵਾਲ ਸਾਹਿਬ ਤੇ ਜਾ ਕੇ ਵੇਖ ਲਾ ਉਹਦੇ ਘਰੇ ਕੀ ਕੁਛ ਹੈਗਾ, ਪਿੰਡ ਵਾਲੇ ਦੱਸ ਦੇਣਗੇ। ਤੇ ਜਿਹੜਾ ਧਨੇਰ ਏ, ਧਨੇਰ ਵੀ ਨੋਰਮਲ ਬੰਦਾ, ਉਹਦੇ ਘਰ ਤਾਂ ਪੱਤਰਕਾਰ ਚਲਿਆ ਗਿਆ ਨਾ, ਉਹ ਤਾਂ ਸਿੱਧਾ ਰਾਸਾ ਰਾਸ਼ੀ ਜਾਂ ਘਰ ਹੁੰਦਾ ਜਿਹੜੇ ਪਹਿਲੇ ਹੁੰਦੇ ਨੇ। ਤੇ ਬਾਕੀ ਲੀਡਰਾਂ ਦੀ ਕਦੋਂ ਇਨਕੁਆਇਰੀ ਹੋਵੇਗੀ? ਜਿਹੜੇ ਲੀਡਰ ਜੇ ਤੁਸੀਂ ਪੰਜਾਬ ਨੂੰ ਖਾਧਾ ਜੇ, ਪੰਜਾਬ ਨੂੰ ਤੁਸੀਂ ਇੰਨਾ ਰੁਪਈਆ ਬਰਬਾਦ ਕੀਤਾ ਤੁਸੀਂ ਸਾਰਿਆਂ ਨੇ, ਤੇ ਤੁਹਾਡੀ ਇਨਕੁਆਇਰੀ ਕੌਣ ਕਰੇਗਾ? ਬਿੱਟੂ ਨੂੰ ਪੁੱਛਣ ਵਾਲਾ ਹੋਵੇ ਵੀ ਤੁਹਾਡੀ ਇਨਕੁਆਇਰੀ ਹੁਣ ਕੌਣ ਕਰੇਗਾ? ਪਰ ਗੱਲ ਪਤਾ ਕੀ ਹੈ, ਤੁਹਾਡੀ ਇਨਕੁਆਇਰੀ ਜਿਹਨੇ ਕਰਨੀ ਸੀ ਨਾ, ਉਹਨੂੰ ਇੰਨੇ ਹਿੱਸੇ ਲੱਗ ਗਿਆ, ਉਹ ਜੇਲ੍ਹ 'ਚ ਗਿਆ ਚਲਾ। ਨਹੀਂ ਤਾਂ ਖੋਣੀ ਮਹਾਰਾਜ ਸਮਾਂ ਲੈ ਆਉਂਦਾ, ਤੁਹਾਡੀਆਂ ਇਨਕੁਆਇਰੀਆਂ ਹੁੰਦੀਆਂ, ਤੁਹਾਡੀਆਂ ਜ਼ਮੀਨਾਂ ਦਾ, ਤੁਹਾਡੀਆਂ ਕੋਠੀਆਂ ਦਾ, ਤੁਹਾਡੀਆਂ ਕਾਰਾਂ ਦਾ ਪਤਾ ਲੱਗਦਾ। ਜਿਹੜੇ ਇਹਦੇ ਦਾਦੇ ਨੇ ਮੁੰਡੇ ਮਰਵਾਏ ਨੇ ਲੋਕਾਂ ਦੇ, ਇਹ ਤਾਂ ਇਨਕੁਆਰੀਆਂ ਦੀ ਗੱਲ ਕਰਦਾ, ਇਨਕੁਆਰੀਆਂ ਖੋਲੋ, ਇਹਨਾਂ ਦੀਆਂ ਵੀ ਖੋਲੋ, ਜਿਹੜੇ ਦੇ ਦਾਦੇ ਦੇ ਮੁੰਡੇ ਨੇ ਮਰਵਾਏ ਨੇ ਲੋਕਾਂ ਦੇ, ਘਾਣ ਕਰਾਇਆ। ਤੇ ਜੇ ਇਹਦੇ ਦਾਦੇ ਨੂੰ ਕਿਸੇ ਨੇ ਮਾਰ ਦਿੱਤਾ ਤੇ ਉਹ ਵੀਹ ਵੀਹ ਸਾਲ ਉਮਰ ਉੱਤੇ ਕੱਟੀ ਬੈਠੇ ਨੇ, ਉਹਨੂੰ ਸਰ ਉਹਨਾਂ ਨੂੰ ਸਰਕਾਰ ਛੱਡਦੀ ਨਹੀਂ ਪਈ। ਤੁਸੀਂ ਦੱਸੋ ਵੀ ਇਹਨਾਂ ਨੂੰ, ਇਹ ਜਿਹੇ ਬੰਦੇ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾ ਕੇ ਕੀ ਖੱਟੋਗੇ? ਦੇਖੋ, ਚੰਗਾ ਬੰਦਾ ਚੰਗੀ ਗੱਲ ਕਰੇਗਾ। ਰਾਹੁਲ ਗਾਂਧੀ ਨੂੰ ਪੱਤਰਕਾਰਾਂ ਨੇ ਸਵਾਲ ਕੀਤਾ ਵੀ ਇੱਕ ਪਾਸੇ ਸਰਬਜੀਤ, ਵੀ ਜਿਹੜੀ ਤੁਹਾਡੀ ਦਾਦੀ ਦੇ ਕਾਤਲ ਨੇ ਤੇ ਇੱਕ ਪਾਸੇ ਤੁਸੀਂ, ਤੇ ਉਹਦਾ ਅੱਗੋਂ ਬਿਆਨ ਪਤਾ ਕੀ ਆ ਸੀ? ਉਹਨੇ ਜੋ ਉਹਨੇ ਕੀਤਾ ਉਹਨੇ ਆਪਦਾ ਵੱਢ ਲਿਆ। ਦਾਦੀ ਆਪਦੀ ਨੂੰ ਉਹਨੇ ਜੋ ਦਾਦੀ ਨੇ ਕੀਤਾ ਸੀ ਉਹਨੇ ਆਪਦਾ ਵੱਢ ਲਿਆ, ਪਰ ਗੱਲ ਖਤਮ ਹੋਈ, ਦੂਗਾ ਉਹਨੇ ਗੱਲ ਹੀ ਨਹੀਂ ਕੀਤੀ। ਨਹੀਂ ਤਾਂ ਉਹ ਵੀ ਉਹ ਵੀ ਗੱਲਾਂ ਕਰ ਸਕਦਾ ਸੀ, ਉਹ ਵੀ ਰਾਜਾ ਹੈ, ਕੋਈ ਛੋਟੀ ਮੋਟੀ ਹਸਤੀ ਨਹੀਂ ਰਾਹੁਲ। ਪਰ ਨਹੀਂ, ਉਹਨੂੰ ਪਤਾ ਸੀ ਵੀ ਮੈਂ ਵੀ ਜੋ ਕੀਤਾ ਸਿੱਖਾਂ ਨਾਲ ਕੀਤਾ, ਜੋ ਇਹਨਾਂ ਛੱਦ ਦੇਣੇ ਦੇਣੇ ਸੀ। ਤੇ ਇਹ ਤੁਸੀਂ ਵੇਖੋ, ਇਹ ਜਿਹੜੇ ਅੰਦਰ ਸਿੰਘ ਬੈਠੇ ਨੇ ਹਵਾਰੇ ਵਰਗੇ ਦੂਜੇ ਤੇ ਰਾਜੂ ਹੋਣੀਆਂ ਦੇ, ਤੇ ਉਹਨਾਂ ਤੇ ਕਿੰਨਾ ਚਕੀਚ ਚਕੀਚ ਕੇ ਵੱਜਦਾ ਪਿਆ, ਕਿੰਨਾ ਚਕੀਚ ਚਕੀਚ ਕੇ ਵੱਜਦਾ ਉਹਨਾਂ ਨੂੰ ਬਾਹਰ ਨਹੀਂ ਆਉਣ ਦੇਣਾ, ਉਹ ਨਹੀਂ ਕਰ ਦੇਣਾ, ਉਹਨਾਂ ਨੇ ਆਹ ਨਹੀਂ ਕਰ ਦੇਣਾ। ਦੱਸੋ, ਇਹ ਧੱਕਾ ਨਹੀਂ ਤੇ ਹੋਰ ਕੀ? ਕਿਹੜਾ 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 ਸੰਵਿਧਾਨ ਹੈ ਇਹਨੂੰ? ਹੁਣ ਇੱਕ ਬੰਦਾ ਉਹਦਾ ਸੰਵਿਧਾਨ ਦੀ ਇਹਦੇ ਨਾਲ ਗੱਲ ਪਿਆ ਕਰਦਾ ਆਉਂਦਾ ਵੀ ਸੰਵਿਧਾਨ ਨੂੰ ਮੰਨਣਾ ਤੇ ਹਾਂ ਆ ਗਏ, ਤੇ ਉਹਦੇ ਤੋਂ ਮੁੜ ਕੇ ਭੱਜਦਾ ਪਿਆ ਸੀ। ਭਰਾਓ, ਇਹ ਤੁਸੀਂ ਜਿਹੜੇ ਤੁਰੇ ਫਿਰਦੇ ਆ ਨਾ ਗਿੱਦੜਬਾਹਾ ਏਰੀਏ ਦੇ ਵਿੱਚ ਵੋਟਾਂ ਬਾਟਾਂ ਨੂੰ ਫਿਰਦੇ ਨੇ, ਇਹ ਹੁਣ ਤੁਹਾਡੇ ਕੋਲ ਆਏ ਨੇ ਚਾਰ ਦਿਨ ਵੋਟਾਂ ਲੈਣ ਵਾਸਤੇ। ਵੋਟਾਂ ਤੋਂ ਪਿੱਛੇ ਇਹਨਾਂ ਤੁਹਾਡਾ ਪਰਛਾਵਾਂ ਵੀ ਨਹੀਂ ਲੈਣਾ। ਬਾਕੀ ਇਹ ਜਿਹੜੇ ਵਾਅਦੇ ਕਰਦੇ ਪਏ ਨਾ ਉੱਥੇ ਕਿਸਾਨਾਂ ਦੇ, ਜੇ ਅੱਛਾ ਇਹ ਆਂਹਦੇ ਵੀ ਸਾਨੂੰ ਤੁਸੀਂ ਪਿੰਡਾਂ 'ਚ ਨਹੀਂ ਵੰਡ ਦਿੰਦੇ, ਤੇ ਹੁਣ ਤਾਂ ਤੁਸੀਂ ਬੀਜੇਪੀ ਦੇ ਵਿੱਚ ਜਿਹੜੇ ਕਿਸਾਨਾਂ ਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ? ਵੀ ਦਿੱਲੀ ਤੁਹਾਡੇ ਪਿਓ ਦੀ ਸੀ, ਫਿਰ ਕਿਸਾਨਾਂ ਨੂੰ ਵੀ ਦਿੱਲੀ ਜਾਣ ਦਿਓ। ਇਹਨਾਂ ਨੂੰ ਕਿਉਂ ਰੋਕਿਆ ਜੇ ਇੱਥੇ ਬਾਰਡਰ ਤੇ ਕਾਹਤੋਂ ਰੋਕ ਲਿਆ ਜੇ? ਤੇ ਤੁਹਾਨੂੰ ਪਿੰਡਾਂ 'ਚ ਰੋਕਣਗੇ ਜਾਣ ਤੋਂ, ਹੋਰ ਕੀ ਕਰਨਗੇ? ਤੁਹਾਡਾ ਲਿਹਾਜ਼ ਥੋੜ੍ਹਾ ਕਰਨਗੇ ਲੋਕ, ਤੁਹਾਡਾ ਲਿਹਾਜ਼ ਥੋੜ੍ਹਾ ਹੋਵੇਗਾ ਵੀ ਤੁਹਾਡਾ ਲਿਹਾਜ਼ ਹੋਵੇਗਾ, ਉਹ ਬਿਲਕੁਲ ਤੁਹਾਡਾ ਵਿਰੋਧ ਕਰਨਗੇ ਜਿਨ੍ਹਾਂ ਨੂੰ ਤੁਸੀਂ ਰੋਕਿਆ ਉੱਥੇ। ਬੋਰਾ ਜਿੰਨੀ ਇਹਨਾਂ ਨੂੰ ਪਾਰਟੀਆਂ ਨੂੰ ਸ਼ਰਮ ਨਹੀਂ ਹੈਗੀ ਮਾਸਾ ਜਿੰਨੀ ਵੀ, ਨਾ ਅੱਜ ਤੇ ਨਾ ਕੱਲ੍ਹ। ਤੇ ਬਾਕੀ ਨਕੁਆਰੀਆਂ ਦੀ ਗੱਲ, ਨਕੁਆਰੀਆਂ ਦੀ ਇਹ ਬੜੀ ਖਿਲਕਤ ਨਾਲ ਗੱਲ ਪਿਆ ਕਰਦਾ, ਇਹ ਬੜੀ ਖਿਲਕਤ ਨਾਲ। ਜੇ ਬੰਦੇ ਅੰਦਰ ਜ਼ਹਿਰ ਫੁੱਟਦਾ ਨਾ, ਉਹ ਇਹ ਉਹ ਜ਼ਹਿਰ ਤੇ ਆ ਗੱਲ ਕਰਦਾ ਸੀ, ਵੀਡੀਓ ਧਿਆਨ ਨਾਲ ਵੇਖਿਆ ਜਾਂਦੀ। ਤੇ ਬਾਕੀ ਗੱਲ ਇਹ ਆ ਵੀ ਜੀ ਪਹਿਲੀ ਤਾਂ ਗੱਲ ਇਹ ਵੀ ਗੁਰੂ ਰਾਮਦਾਸ ਕਰੇ ਕਿਰਪਾ, ਜਿਵੇਂ ਬਾਦਲਾਂ ਤਲਾ ਮੁਲਾ ਪਟੀਸ਼ਨ ਤੇ ਆ ਗਿਆ ਨਾ, ਇਹਨਾਂ ਦਾ ਵੀ ਤਲਾ ਮੁਲਾ ਪੱਟਿਆ ਜਾਣਾ। ਇਹਨਾਂ ਦਾ ਸਿਰਫ ਕਾਂਗਰਸ ਦਾ ਇੱਕੋ ਬੰਦਾ ਹੈਗਾ ਜਿਹੜਾ ਚਰਨਜੀਤ ਚੰਨੀ, ਗੁਰੂ ਮਹਾਰਾਜ ਤੋਂ ਡਰਦਾ, ਉਹ ਇੱਕ ਬੰਦਾ ਹੈਗਾ। ਤੇ ਦੂਜੇ ਨੇ ਜਿਹੜੇ ਇਹ ਇਹਨਾਂ ਦਾ ਸਾਰਿਆਂ ਨੇ ਕਿਤਾਬ ਹੀ ਸਮਝੀ ਸੀ ਜਦੋਂ ਇਹਨਾਂ ਗੁਟਕਾ ਸਾਹਿਬ ਦੀ ਫੜ ਕੇ ਸਹੁੰ ਖਾਧੀ ਸੀ, ਤੇ ਤਲਾ ਮੁਲਾ ਇਹਨਾਂ ਦਾ ਪੱਟਿਆ ਗਿਆ, ਇਹਨਾਂ ਦਾ ਤਾਂ ਸਫਾਈਆਂ ਹੋਣਗੀਆਂ। ਹੁਣ ਉਹੀ ਸੁਖਬੀਰ ਨੂੰ ਅਸਤੀਫੇ ਦੇਣੇ ਪੈਣ ਨਾ ਮਾੜੇ ਕਰਮ ਕਰਕੇ, ਜਿੰਨੇ ਜਿਹੜੇ ਲੀਡਰ ਬਣ ਕੇ ਜਾਂ ਕੁਛ ਹੀ ਬਣ ਕੇ ਗੁਰੂ ਸਾਹਿਬ ਦੀ ਇਨਸਾਫੀ ਨਹੀਂ ਨਾ ਦਵਾ ਸਕਦਾ, ਉਹਨਾਂ ਦੇ ਪੱਲੇ ਕੱਖ ਨਹੀਂ ਰਹਿਣਾ। ਝਾੜੂ ਨਾਲ ਵੀ ਉਹ ਕੁਛ ਹੀ ਹੋਵੇਗਾ, ਵੇਖ ਲਿਆ ਜੀ। ਇਹ ਮਹਾਰਾਜ ਦੀ ਮਹਾਰਾਜ ਦੇ ਘਰ ਢੇਰ ਏ, ਨੇਰ ਨਹੀਂ। ਤੇ ਬਾਕੀ ਨੁਕਵਾਰੀਆਂ ਤੁਸੀਂ ਕੌਣ ਆ ਪੰਜਾਬ ਦੀਆਂ ਕਰਾਉਣ ਵਾਲੇ? ਉਦੋਂ ਪਹਿਲੋਂ ਕੋਈ ਮਾਲਕ ਗੁਰੂ ਰਾਮਦਾਸ ਨੂੰ ਜੀ ਕਿਰਪਾ ਕਿਸੇ ਪਾਸੋਂ ਕਰ ਦੇਗਾ। ਨੁਕਵਾਰੀਆਂ ਤੁਹਾਂ ਕਾਹਦੀਆਂ ਕਰਾਉਣੀਆਂ ਨੇ? ਨੁਕਵਾਰੀਆਂ ਤੁਸੀਂ ਇਹ ਜਿਹੀਆਂ ਕਰਾਈਆਂ ਪੰਜਾਬ ਦੀਆਂ, ਪੱਚੀ ਤੋਂ ਤੀਹ ਤੀਹ ਲੱਖ ਲਾ ਕੇ, ਵੀਹ ਵੀਹ ਲੱਖ ਲਾ ਕੇ ਪੰਜਾਬ ਦੇ ਮੁੰਡੇ ਜਿੰਨੇ ਬਾਹਰ ਭੱਜੇ ਜਾਂਦੇ ਨੇ। ਤੁਸੀਂ ਇਹੋ ਜਿਹਾ ਭੱਠਾ ਬਹਾਇਆ ਲੋਕਾਂ ਨੇ ਤੁਹਾਨੂੰ, ਦੋ ਦੋ ਤਿੰਨ ਤਿੰਨ ਚਾਰ ਚਾਰ ਵਾਰ ਐਮ ਐਲ ਏ, ਮੁੱਖ ਮੰਤਰੀ, ਤੁਹਾਨੂੰ ਇਹਨਾਂ ਕੋ ਬਣਾਇਆ ਲੋਕਾਂ ਨੇ। ਪਰ ਆਹ ਤੁਸੀਂ ਐਂਡ ਤੇ ਆ ਕੇ ਆਹ ਕਰਤੂਤਾਂ ਕੀਤੀਆਂ ਜਿਹੜੀਆਂ ਕਰਨ ਵਾਲੀਆਂ, ਜਿਹੜੇ ਤੁਹਾਡੇ ਅੱਜ ਵੀ ਨਿਕਲਦੇ ਪਏ ਨੇ ਪੋਤੜੇ। ਤੇ ਉਹੋ ਜਿਹੀ ਬੀਜੇਪੀ ਵੀ ਤੁਹਾਨੂੰ ਵੋਟਾਂ ਜਿਹੜੀਆਂ ਚਾਰ ਮਿਲਣੀਆਂ ਨੇ, ਸਤਾਈ 'ਚ ਵੀ ਨਹੀਂ ਮਿਲਣੀਆਂ। ਇਹਨਾਂ ਨੂੰ ਕ- ਇਹਨਾਂ ਨੂੰ ਤਾਂ ਅੱਗੇ ਨਹੀਂ ਲਾਤਾ, ਜਿਵੇਂ ਖੋਣੀ ਇਹ ਬੜੇ ਪੰਜਾਬ ਦੇ ਮੋਢੀ ਹੁੰਦੇ ਨੇ। ਮਨਪ੍ਰੀਤ ਦੀ ਤਾਂ ਲੋਕ ਸ਼ਕਲ ਨਹੀਂ ਵੇਖ, ਮਨਪ੍ਰੀਤ ਉਹੋ ਜਿਹੇ ਬੰਦੇ ਕ- ਜਿਹੜੇ ਨਾ ਉੱਦਾਂ ਦੇ ਉਹੀ ਉਹਨੂੰ ਘਰੇ ਵਾੜਦੇ ਨੇ, ਜਿਹੜੇ ਅਸਲ ਖਲਣੇ ਦੇ ਟਿਕਾਣੇ ਦੇ ਨਾ, ਉਦੋਂ ਦੀ ਸ਼ਕਲ ਨਹੀਂ ਵੇਖ ਕੇ ਖੁਸ਼ ਹੈਗੇ। ਮੈਂ ਅਹ, ਆਪਣੇ ਇੱਕ ਦੋ ਨੂੰ ਪੁੱਛਿਆ ਹੁੰਦੇ, ਅਸੀਂ ਤਾਂ ਪਰਛਾਵਾਂ ਨਹੀਂ ਲੈ ਕੇ ਖੁਸ਼ ਇਹਨਾਂ ਦਾ, ਨਾ ਇਹਦਾ ਇਹਨਾਂ ਦਾ। ਤੇ ਇਹ ਆਂਹਦੇ ਨੇ ਅਸੀਂ ਨੌਕਰੀਆਂ ਦਿੰਦੇ ਫਿਰਦੇ ਹਾਂ ਝੂਠਾਂ ਦੀਆਂ। ਇਸ ਕਰਕੇ ਬਚੋ, ਕੋਈ ਜ਼ਰੂਰਤ ਨਹੀਂ ਇਹਨਾਂ ਦੇ ਮਗਰ ਲੱਗਣ ਦੀ। ਯਾਦ ਯਾਦ ਨੂੰ ਪਾਓ, ਜਦੋਂ ਕਿਸਾਨਾਂ ਦੀ ਇਨਕੁਆਇਰੀ ਕਰਾਏਗਾ ਫਿਰ ਪਤਾ ਵੀ ਲੱਗ ਜਾਏਗਾ ਤੈਨੂੰ ਵੀ ਕਿਸਾਨਾਂ ਦੀ ਇਨਕੁਆਇਰੀ 'ਚ ਕੀ ਨਿਕਲਦਾ। ਤੇ ਜਦੋਂ ਕਿਸਾਨਾਂ ਨੇ ਤੁਹਾਨੂੰ ਹੱਥ ਪਾ ਲਿਆ ਵੀ ਤੁਹਾਡੀਆਂ ਇਨਕੁਆਇਰੀਆਂ ਕਦੋਂ ਹੋਣਗੀਆਂ, ਤੇ ਫਿਰ ਚੀਕਿਆ ਜਨਾਬ ਦੇ ਨਹੀਂ ਕੀ ਤੁਹਾਡੇ ਕੋਲ ਤਾਂ ਇਨਕੁਆਇਰੀਆਂ ਕਰਾਂ ਬੜਾ ਕੁਝ ਨਿਕਲਣਾ। ਹੋਰ ਤੁਸੀਂ ਕੋਈ ਜੱਦੀ ਸਰਦਾਰ ਥੋੜ੍ਹੇ ਹੈਗੇ ਸੀ, ਜਿੰਨੇ ਵੀ ਤੁਸੀਂ ਜਿੱਤੇ ਸਾਰੇ ਇੱਕ ਨੰਗ ਮਲੰਗ ਸੀ, ਭੁੱਖੇ ਨੰਗੇ ਗਏ ਆ। ਜਿਹੜੇ ਸੋਢੀ ਸੀ, ਸੋਢੀ ਹੈਗੇ ਜ਼ਰੂਰ ਸੀ ਤੇ ਕਰਜ਼ੇ ਨਾਲ ਮਰੇ ਪਏ ਸੀ, ਇਹਨਾਂ ਪੱਲੇ ਕੱਖ ਨਹੀਂ ਸੀ। ਜਦੋਂ ਇਹ ਜਿੱਤ ਗਏ ਨੇ ਉਦੋਂ ਪਿੱਛੇ ਇਹਨਾਂ ਕੋਲ ਬਣਾ ਲਿਆ। ਆਹ ਕੈਪਟਨ ਦੀਆਂ ਵੀ ਜਿਹੜੇ ਪਹਿਲੋਂ ਨਹੀਂ ਸੀ ਤੇ ਜਿਹੜੀਆਂ ਨੇ ਜੇਲ੍ਹਾਂ ਸਭ ਗਾਹਣੇ ਗੋੜੇ ਪਈਆਂ ਸੀ, ਜਦੋਂ ਇਹ ਮੁੱਖ ਮੰਤਰੀ ਬਣਿਆ ਉਦੋਂ ਪਿੱਛੇ ਇਹਨੇ ਛਡਾਈਆਂ ਨਾ ਸਾਰੀਆਂ। ਇਹ ਕਰਕੇ ਇਹ ਤੁਹਾਡੀਆਂ ਇਨਕੁਆਇਰੀਆਂ ਕੌਣ ਕਰੇਗਾ ਬਈ? ਇਹਨਾਂ ਤੋਂ ਬਚੋ, ਇਹਨਾਂ ਤੋਂ ਬਚਣ ਦੀ ਲੋੜ ਏ ਕਿ ਚੰਗੇ ਬੰਦੇ ਨੂੰ ਪਾ ਦਿਓ, ਆਜ਼ਾਦ ਉਮੀਦਵਾਰ ਨੂੰ ਕਿਸੇ ਨੂੰ ਪਾ ਦਿਓ ਜਿਹੜਾ ਕੋਈ ਚੰਗਾ। ਇਹਨਾਂ ਦੇ ਮਗਰ ਲੱਗਿਆ ਜੇ ਨਾ, ਇਹਨਾਂ ਨੂੰ ਨਾ, ਇਹਨਾਂ ਦਾ ਪਰਛਾਵਾਂ ਵੀ ਨਾ ਵੇਖੋ। ਆਪਾਂ ਤੇ ਗੱਲ ਇਹਨੇ ਆਉਣ ਵਾਲੇ ਸਮੇਂ 'ਚ ਇਹਨਾਂ ਜਵਾਕਾਂ ਦਾ, ਇਹੋ ਜਿਹਾ ਪੰਜਾਬ ਦੇ ਬੱਚਿਆਂ ਦਾ ਇਹਨਾਂ ਭੱਠਾ ਬਹਾਇਆ, ਭਵਿੱਖ ਬਹਾਇਆ ਜਿਹੜਾ ਰਹਿ ਰੱਬ ਦਾ ਨਾਂ। ਅੱਜ ਤੁਸੀਂ ਇਹ ਦੇਖੋ ਹਾਲਾਤ ਇਹਨਾਂ ਨੇ ਕੀ ਪੰਜਾਬ 'ਚ ਇਹਨਾਂ ਨੇ ਕਾਨੂੰਨ ਕਿਹੜੇ ਬਣਾਤੇ ਨੇ। ਹੁਣ ਭਈਏ ਨੇ ਮੁਹਾਲੀ ਜਿਹੜੇ ਮੁੰਡੇ ਦੋ ਮਾਰਤੇ ਨੇ, ਕਿਸੇ ਲੀਡਰ ਦਾ ਮੂੰਹ ਵੱਢਿਆ ਜਾਏ, ਕੋਈ ਲੀਡਰ ਬੋਲਿਆ ਹੋਵੇ? ਪੰਦਰਾਂ ਪੰਦਰਾਂ ਸਾਲ ਦੇ ਮੁੰਡੇ ਆ ਜਿਹੜੇ ਵੱਢ ਦਿੱਤੇ ਨੇ ਉਹ ਕਾਚੂਆਂ ਨਾਲ। ਤੇ ਇਹਨਾਂ ਲੀਡਰਾਂ ਨੇ, ਇਹਨਾਂ ਨੇ, ਇਹਨਾਂ ਬੇੜਾ ਗਰਕਣਿਆਂ ਨੇ ਕੀ ਕੀਤਾ, ਉਹਨਾਂ ਦੀਆਂ ਵੋਟਾਂ ਬਣਾਈਆਂ ਨੇ, ਆਧਾਰ ਕਾਰਡ ਲਾ ਲਾ ਕੇ ਉਹਨਾਂ ਦੀਆਂ ਇਹਨਾਂ ਨੇ ਵੋਟਾਂ ਬਣਾਈਆਂ ਨੇ।
ਕੋਈ ਲੀਡਰ ਨਹੀਂ ਬੋਲਿਆ ਉੱਥੇ ਵੀ ਨਾ ਕੋਈ ਝਾੜੂ ਦਾ, ਨਾ ਦੂਜਾ, ਨਾ ਤੀਜਾ, ਵੀ ਭਾਈ ਬਹੁਤ ਮਾੜਾ ਆ। ਇੱਕ ਬਾਹਰ ਦੇ ਬੰਦੇ ਆ ਗਏ ਤੇ ਇੱਥੇ ਉਹਨਾਂ ਮੁੰਡੇ ਮਾਰ ਦਿੱਤੇ ਨੇ ਦੋ, ਤੇ ਉਹ ਲਾਸ਼ਾਂ ਰੱਖ ਕੇ ਅਜੇ ਤੱਕ ਚੁਰਾਹੇ 'ਚ ਬੈਠੇ ਨੇ ਉਹਨਾਂ ਦਾ ਪਰਿਵਾਰ। ਆਹ ਹਾਲਾਤ ਨੇ। ਇਹਨਾਂ ਸਰਕਾਰਾਂ ਤੋਂ ਆਸ ਰੱਖਣੇ ਅਸੀਂ? ਇਹਨਾਂ ਸਰਕਾਰਾਂ ਤੋਂ ਆਸ ਨਾ ਰੱਖੋ। ਬਾਕੀ ਗੁਰੂ ਰਾਮਦਾਸ ਦੀ ਕਿਰਪਾ ਹੋਣੀ ਚਾਹੀਦੀ। ਸੱਚੇ ਪਾਤਸ਼ਾਹ ਗੁਰੂ ਰਾਮਦਾਸ ਬਹੁਤ ਜ਼ਿਆਦਾ ਬਲਜਾ ਹੈ, ਬਹੁਤ ਕੁਛ ਕਰਦਾ ਉਹ, ਉਹਦੇ ਤੇ ਰੱਖੋ ਭਰੋਸਾ, ਸਾਰੇ ਨਿਆਂ ਬਰਾਬਰ ਕਰ ਦੇਗਾ। ਇਹਨਾਂ ਦੀ ਇਹ ਜਿਹੀ ਸਫਾਈ ਹੋਵੇਗੀ, ਇਹਨਾਂ ਦੀ ਇਹਨਾਂ ਦੀ ਇਹ ਜਿਹੀਆਂ ਫੱਟੀਆਂ ਪਚੀਚਣਗੀਆਂ, ਯਾਦ ਰੱਖਣਗੇ। ਉਹ ਦਿਨ ਦੂਰ ਨਹੀਂ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਇਹਨਾਂ ਤੋਂ ਬਚੋ।